Punjab 'ਚ ਆਏ ਹੜ੍ਹਾਂ ਤੋਂ ਬਾਅਦ ਹੁਣ ਵੱਖ-ਵੱਖ ਬਿਮਾਰੀਆਂ ਦਾ ਡਰ ਪੰਜਾਬੀਆਂ ਨੂੰ ਸਤਾਉਣ ਲੱਗ ਗਿਆ। ਜੀ ਹਾਂ, Dengue ਨੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਹੁਣ ਤੱਕ ਪੰਜ ਤੋਂ ਵੱਧ ਲੋਕਾਂ ਦੀ ਅਮਰਗੜ੍ਹ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਕਈ ਤਰ੍ਹਾਂ ਦੇ ਸਵਾਲ ਜੋ ਹੈ ਪ੍ਰਸ਼ਾਸਨ ਤੇ ਲੋਕਾਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਹਸਪੀਟਲ ਦੇ ਵਿੱਚ ਬਕਾਇਦਾ ਜੋ ਹੈ ਪੁਖਤਾ ਪ੍ਰਬੰਧ ਨਹੀਂ ਹਨ। ਤਾਂ ਹੁਣ ਤੱਕ ਪੰਜ ਲੋਕਾਂ ਤੋਂ ਵੱਧ ਜੋ ਹੈ ਮੌਤਾਂ ਦਾ ਅੰਕੜਾ ਪਹੁੰਚ ਚੁੱਕਿਆ ਹੈ। Dengue ਦੇ ਜੋ ਮਰੀਜ਼ ਹੈ ਉਹ ਲਗਾਤਾਰ ਵੱਧਦੇ ਜਾ ਰਹੇ ਨੇ, ਕਿਉਂਕਿ ਪਾਣੀ ਜੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਖੜਾ ਸੀ, ਤਾਂ ਇਸੀ ਨੇ ਹੁਣ ਕਾਫੀ ਬਿਮਾਰੀਆਂ ਨੂੰ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਤਾਂ Dengue ਦੇ ਜੋ ਮਰੀਜ਼ ਹਨ, ਉਹਨਾਂ ਦੇ ਵਿੱਚ ਇਜ਼ਾਫਾ ਹੋ ਰਿਹਾ। ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸੇ ਨੂੰ ਲੈ ਕੇ ਸਾਬਕਾ ਵਿਧਾਇਕ ਝੂੰਦਾ ਨੇ ਸਰਕਾਰੀ ਹਸਪੀਟਲ ਦੇ ਐਸਐਮਓ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਲੋਕਾਂ ਦਾ ਇਸ ਦੌਰਾਨ ਗੁੱਸਾ ਵੀ ਫੁੱਟਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਪੁਖਤਾ ਪ੍ਰਬੰਧ ਸਰਕਾਰੀ ਹਸਪੀਟਲ ਦੇ ਵਿੱਚ ਨਜ਼ਰ ਨਹੀਂ ਆਏ ਆ ਰਹੇ ਹਨ। ਮਰੀਜ਼ ਜੋ ਹੈ ਉਹ ਲਗਾਤਾਰ ਵੱਧ ਰਹੇ ਨੇ, ਕਿਉਂਕਿ Dengue ਪੈਰ ਪਸਾਰਨੇ ਸ਼ੁਰੂ ਕਰ ਦਿੱਤਾ ਹੈ। ਤਾਂ ਅੱਠ ਲੋਕਾਂ ਦੀ ਹੁਣ ਤੱਕ ਜੋ ਹੈ ਜਾਨ ਚਲੇ ਗਈ ਹੈ। ਤਾਂ ਇਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਜੋ ਹੈ ਉਹ ਵੀ ਅਲਰਟ ਮੋਡ ਤੇ ਨਜ਼ਰ ਆ ਰਿਹਾ ਹੈ। ਕਿਹਾ ਜਾ ਰਿਹਾ ਕਿ ਅਮਰਗੜ੍ਹ ਦੇ ਵਿੱਚ ਆਏ ਦਿਨ ਜੋ ਹੈ Dengue ਦੇ ਨਾਲ ਮੌਤਾਂ ਹੋ ਰਹੀਆਂ ਨੇ, ਜਿਸ ਕਰਕੇ ਲੋਕਾਂ ਦੇ ਜੋ ਹੈ ਸਾਹ ਸੁੱਕਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਜਿੱਥੇ ਇੱਕ ਪਾਸੇ ਤਬਾਹੀ ਮਚਾਈ ਹੈ, ਤੇ ਦੂਜੇ ਪਾਸੇ ਹੁਣ ਬਿਮਾਰੀਆਂ ਨੇ ਜੋ ਹੈ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਇਸੇ ਵਿਚਾਲੇ Dengue ਹੁਣ ਆਪਣਾ ਕਹਿਰ ਜੋ ਹੈ ਦਿਖਾ ਰਿਹਾ ਹੈ। ਅਮਰਗੜ੍ਹ ਦੇ ਵਿੱਚ ਹੁਣ ਤੱਕ ਸੱਤ ਤੋਂ ਅੱਠ ਲੋਕਾਂ ਦੀ Dengue ਕਾਰਨ ਜਾਨ ਚਲੇ ਗਈ ਹੈ। ਤਾਂ ਮੌਕੇ ਤੇ ਮੇਰੇ ਸਹਿਯੋਗੀ ਜੁੜੇ ਹੋਏ ਨੇ, ਪੂਰੀ ਗਰਾਊਂਡ ਰਿਪੋਰਟ ਦੇ ਰਹੇ ਨੇ। ਮੌਕੇ ਤੇ ਪਹੁੰਚੇ ਸਾਬਕਾ ਵਿਧਾਇਕ ਦਾ ਕੀ ਕਹਿਣਾ ਹੈ, ਲੋਕਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਮੁੱਢਲਾ ਸਿਹਤ ਕੇਂਦਰ ਅਮਰਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਮਨਦੀਪ ਕੌਰ ਜੀ ਐਸਐਮਓ ਸਾਹਿਬ ਨੇ ਜਿਹੜੇ ਉਹਨਾਂ ਦਾ ਦਫ਼ਤਰ ਆ। ਸੋ ਇਸ ਦਫ਼ਤਰ ਦੇ ਵਿੱਚ ਅੱਜ ਇਹਨਾਂ ਨੂੰ ਮਿਲਣ ਦੇ ਲਈ ਸਾਬਕਾ ਵਿਧਾਇਕ ਇਕਬਾਲ ਸਿੰਘ ਝੂੰਦਾ ਨੇ ਜਿਹੜੇ ਉਹ ਪਹੁੰਚੇ ਨੇ। ਸੋ ਇਹਨਾਂ ਨੂੰ ਇੱਥੇ ਆਉਣ ਦਾ ਜਾਂ ਇਹਨਾਂ ਦਾ ਪਹੁੰਚਣ ਦਾ, ਗੱਲਬਾਤ ਕਰਨ ਦਾ ਮਕਸਦ ਕੀ ਆ, ਉਹਦੇ ਬਾਰੇ ਵੀ ਦੱਸਦੇ ਹਾਂ, ਕਿਉਂਕਿ ਪਿਛਲੇ ਇੱਕ ਮਹੀਨੇ ਦੀ ਜੇਕਰ ਆਪਾਂ ਗੱਲ ਕਰੀਏ, ਅਮਰਗੜ੍ਹ ਦੇ ਏਰੀਏ ਦੇ ਵਿੱਚ ਹੁਣ ਤੱਕ Dengue ਦੇ ਨਾਲ ਸੱਤ ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ। ਸੋ ਅੱਜ ਵੀ ਅਮਰਗੜ੍ਹ ਦੇ ਵਿੱਚ ਦੋ ਮੌਤਾਂ ਹੋ ਗਈਆਂ। ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ, ਜਿਹੜਾ ਸ਼ਹੀਦ ਭਗਤ ਸਿੰਘ ਨਗਰ ਆ, ਨਗਰ ਪੰਚਾਇਤ ਅਮਰਗੜ੍ਹ ਦੀ ਹਦੂਦ ਦੇ ਵਿੱਚ ਆਉਂਦਾ, ਉੱਥੇ ਪਹਿਲਾਂ ਪੰਜ ਮੌਤਾਂ ਹੋ ਚੁੱਕੀਆਂ ਨੇ Dengue ਦੇ ਨਾਲ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਇਕਬਾਲ ਸਿੰਘ ਝੂੰਦਾ ਜੀ ਐਸਐਮਓ ਸਾਹਿਬ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਹੈ। ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਕੀ ਨਤੀਜੇ ਤੇ ਪਹੁੰਚੇ ਆਪਾਂ। ਉਸ ਦੇ ਨਾਲ ਹੀ ਐਸਐਮਓ ਮੈਡਮ ਦੇ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਡੇਂਗੂ ਦਾ ਪ੍ਰਕੋਪ ਆ ਇਸ ਤਰ੍ਹਾਂ ਵੱਧ ਰਿਹਾ, ਉਸ ਨੂੰ ਰੋਕਣ ਦੇ ਲਈ ਸਿਹਤ ਵਿਭਾਗ ਵੱਲੋਂ ਕੀ ਜਿਹੜੇ ਨੇ ਉਪਰਾਲੇ ਕੀਤੇ ਜਾ ਰਹੇ ਨੇ?
ਚੱਲ ਰਿਹਾ, ਉਹਦੇ ਨਾਲ ਸ਼ਹਿਰ ਵਿੱਚ ਸੈਂਕੜੇ ਜਿਹੜੇ ਵੀਰ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬੱਚੇ ਬਿਮਾਰ ਪਏ ਨੇ। ਤਕਰੀਬਨ ਪੰਜ ਮੌਤਾਂ ਡੇਂਗੂ ਦੇ ਕਾਰਨ ਹੋ ਚੁੱਕੀਆਂ ਨੇ ਔਰ ਹਾਲੇ ਤੱਕ ਜੋ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਹੌਸਪੀਟਲ ਵਿੱਚ ਹਜੇ ਵੀ ਪ੍ਰਸ਼ਾਸਨਿਕ ਤੌਰ 'ਤੇ ਉਸ ਕਿਸਮ ਦਾ ਕੋਈ ਪ੍ਰਬੰਧ ਹੈ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ। ਜਦੋਂ ਕਿਸੇ ਇਲਾਕੇ 'ਚ ਕੋਈ ਐਮਰਜੈਂਸੀ ਬਣਦੀ ਹੈ ਤਾਂ ਸਰਕਾਰ ਦਾ ਫਰਜ਼ ਬਣਦਾ, ਜੇ ਉੱਥੇ ਕੋਈ ਪੋਸਟਾਂ ਦੀ ਘਾਟ ਹੈ ਜਾਂ ਕੋਈ ਮੈਡੀਸਨ ਦੀ ਘਾਟ ਹੈ, ਤਾਂ ਉਸ ਇਲਾਕੇ ਨੂੰ ਸਪੈਸ਼ਲੀ ਟਰੀਟ ਕਰਕੇ ਉਹਨੂੰ ਪ੍ਰੋਪਰ ਉਹਦੇ ਪ੍ਰਬੰਧ ਆ ਜਿਹੜੇ ਉਹ ਕੀਤੇ ਜਾਣ। ਇੱਥੇ ਮੇਰੇ ਖਿਆਲ ਸੱਤ ਜਾਂ ਅੱਠ ਪੋਸਟਾਂ ਨੇ ਡਾਕਟਰ ਸਾਹਿਬਾਨ ਦੀਆਂ ਸੈਂਕਸ਼ਨ, ਜਿਹਦੇ ਸਿਰਫ ਇੱਕ ਡਾਕਟਰ ਨੇ ਇੱਥੇ। ਔਰ ਜਦੋਂ ਵੀ ਇੱਥੇ ਕੋਈ ਐਮਰਜੈਂਸੀ ਆਉਂਦੀ ਹੈ, ਗਰੀਬ ਲੋਕ ਨੇ, ਜਿਹੜਾ ਜ਼ਿਆਦਾ ਡੇਂਗੂ ਦਾ ਪ੍ਰਕੋਪ ਆ ਉਹ ਸਾਡੇ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਸਮੁੱਚਾ ਬਾਜ਼ੀਗਰ ਭਾਈਚਾਰਾ ਬਹੁਤਾਤ ਵਿੱਚ ਰਹਿੰਦਾ, ਉੱਥੇ ਕੱਲ੍ਹ ਅਸੀਂ ਜਾ ਕੇ ਆਏ ਹਾਂ, ਤਕਰੀਬਨ ਸੌ ਦੇ ਕਰੀਬ ਪਰਿਵਾਰ ਨੇ ਜਿਹੜੇ ਉਹ ਡੇਂਗੂ ਤੋਂ ਪੀੜਤ ਨੇ, ਜਿਹ 'ਚ ਪੰਜ ਮੌਤਾਂ ਹੋ ਚੁੱਕੀਆਂ ਨੇ। ਸੋ ਉਹ ਐਮਰਜੈਂਸੀ ਨੂੰ ਅਟੈਂਡ ਕਰਨ ਲਈ ਵੀ ਇੱਥੇ ਕੋਈ ਨਹੀਂ ਹੈ। ਜਦੋਂ ਐਮਰਜੈਂਸੀ ਕੋਈ ਮਰੀਜ਼ ਇੱਥੇ ਲੈ ਕੇ ਆਉਂਦਾ ਤਾਂ ਉਹਨੂੰ ਰੈਫਰ ਕਰ ਦਿੱਤਾ ਜਾਂਦਾ। ਘੱਟੋ ਘੱਟ ਉਹਨੂੰ ਫਸਟ ਏਡ ਜੇ ਸਾਂਭਣ ਦੇ ਕਾਬਲ ਨਹੀਂ ਹੈ ਫਿਰ ਰੈਫਰ ਵੀ ਕਰ ਦਿਓ। ਜੇ ਛੋਟੀ ਮੋਟੀ ਸਹੂਲਤ ਦੇ ਕੇ ਉਹਨੂੰ ਕਿਤੇ ਪਹੁੰਚਾਇਆ ਜਾ ਸਕਦਾ, ਦੂਰ ਨੇੜੇ ਪਹੁੰਚਾਇਆ ਜਾ ਸਕਦਾ, ਘੱਟੋ ਘੱਟ ਉਹ ਸੁਵਿਧਾ ਤਾਂ ਕਿਸੇ ਨੂੰ ਉਪਲਬਧ ਇੱਥੇ ਹੋਣੀ ਚਾਹੀਦੀ ਹੈ ਨਾ ਜੀ। ਸੋ ਅਸੀਂ ਮੈਡਮ ਨੂੰ, ਡਾਕਟਰ ਸਾਹਿਬ ਨੂੰ ਮਿਲ ਕੇ ਇਹ ਗੱਲ ਕਹਿ ਕੇ ਆਏ ਹਾਂ, ਅਸੀਂ ਵੀ ਡੀ ਸਾਹਿਬ ਨਾਲ ਸੰਪਰਕ ਕਰਦੇ ਹਾਂ ਕਿ ਤੁਸੀਂ ਆਪਦੇ ਡਿਪਾਰਟਮੈਂਟ ਨੂੰ, ਡਾਇਰੈਕਟਰ ਹੈਲਥ ਨੂੰ, ਮਿਨਿਸਟਰੀ ਆਫ ਹੈਲਥ ਨੂੰ punjab ਦੇ ਨੂੰ ਔਰ ਡੀ ਸਾਹਿਬ ਨੂੰ, ਤੁਸੀਂ ਆਪਦੇ ਇਲਾਕੇ ਦੀ ਡਿਮਾਂਡ ਹੈ ਜਿਹੜੀ, ਮੁਸ਼ਕਿਲ ਹੈ ਜਿਹੜੀ, ਜੋ ਤਕਲੀਫ ਹੈ ਜਨਤਾ ਦੀ, ਉਹ ਲਿਖ ਕੇ ਭੇਜੋ ਤਾਂ ਕਿ ਉਹਦੇ 'ਤੇ ਅਮਲ ਹੋਵੇ। ਔਰ ਸੀ ਐਮ ਓ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹਨਾਂ ਦਾ ਉਹਨਾਂ ਦੀ ਡਿਊਟੀ ਬਣਦੀ ਹੈ। ਮਲੇਰਕੋਟਲਾ ਕੋਈ ਬਹੁਤ ਵੱਡਾ ਜ਼ਿਲ੍ਹਾ ਨਹੀਂ ਹੈ ਜਿੱਥੇ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ, ਸਾਰਾ ਵੀਹ ਪੱਚੀ ਕਿਲੋਮੀਟਰ ਦੇ ਰੇਡੀਅਸ ਸਾਰਾ ਜ਼ਿਲ੍ਹਾ ਹੈ। ਤਾਂ ਸੀ ਐਮ ਓ ਸਾਹਿਬ ਦੀ ਆਪਦੀ ਡਿਊਟੀ ਬਣਦੀ ਹੈ ਕਿ ਉਹ ਇੱਥੇ ਪਹੁੰਚ ਕੇ ਸਿਚੁਏਸ਼ਨ ਨੂੰ ਗਰਾਊਂਡ ਲੈਵਲ 'ਤੇ ਚੈੱਕ ਵੀ ਕਰਨ ਔਰ ਉਸ ਦੇ ਨਾਲ ਨਾਲ ਇੱਥੇ ਟੈਂਪਰੇਰੀ ਤੌਰ 'ਤੇ ਜਿੰਨਾ ਚਿਰ ਬਿਮਾਰੀ ਦਾ ਪ੍ਰਕੋਪ ਚੱਲ ਰਿਹਾ, ਘੱਟੋ ਘੱਟ ਤਿੰਨ ਚਾਰ ਡਾਕਟਰ ਇੱਥੇ ਸਪੈਸ਼ਲ ਲਾਉਣ, ਐਮਰਜੈਂਸੀ ਵੀ ਅਵੇਲੇਬਲ ਹੋਵੇ, ਰਾਤ ਨੂੰ ਵੀ ਡਾਕਟਰ ਅਵੇਲੇਬਲ ਹੋਣ, ਤਾਂ ਕਿ ਕੋਈ ਗਰੀਬ ਵਿਅਕਤੀ ਹੈ ਜਿਹੜਾ ਉਹਨੂੰ ਸਹੂਲਤ ਮਿਲ ਸਕੇ। ਗਰੀਬ ਲੋਕ ਨੇ ਔਰ ਵੱਡੇ ਸ਼ਹਿਰਾਂ 'ਚ ਜਿੰਨਾ ਜਿੰਨਾ ਇਲਾਜ ਮਹਿੰਗਾ ਆਪਾਂ ਨੂੰ ਸਾਰਾ ਪਤਾ। ਸੋ ਇਸ ਕਰਕੇ ਇੱਕ ਸਪੈਸ਼ਲ ਇੱਥੇ ਸੈੱਲ ਬਣਾ ਕੇ ਡੇਂਗੂ ਦਾ ਇੱਥੇ ਸਾਡੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾਵੇ। ਸੋ ਅਸੀਂ ਇਹ punjab ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਕਰਦੇ ਹਾਂ, ਡਿਪਾਰਟਮੈਂਟ ਤੋਂ ਵੀ ਕਰਦੇ ਹਾਂ, ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਐਸ ਐਮ ਐਸ ਐਮ ਨੂੰ ਮੁਲਾਕਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ ਹੈ ਇਸ ਸੰਬੰਧੀ?
ਚਲੋ ਉਹਨਾਂ ਨੇ ਉਹ ਕਿਹਾ, ਕਹਿੰਦੇ ਉਹਨੂੰ ਜੋ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਅਸੀਂ ਲਿਖ ਕੇ ਭੇਜਾਂਗੇ। ਸੋ ਔਰ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ ਮੈਂ ਫੋਨ 'ਤੇ ਵੀ ਤੁਸੀਂ ਵਰਬਲੀ ਵੀ ਗੱਲ ਕਰੋ ਔਰ ਤਾਂ ਕਿ ਅੱਜ ਹੀ ਇਹ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਸ਼ੁਰੂ ਹੋਣ।
ਬਹੁਤ ਬਹੁਤ ਸ਼ੁਕਰੀਆ।
ਚਾਰੇ ਤੋਂ ਸ਼ਹੀਦ ਭਗਤ ਸਿੰਘ ਨਗਰ 'ਚ Dengue ਫ- ਫੈਲ ਰਿਹਾ ਤੇ ਹੋਰ ਵਧਣ ਦਾ ਖਦਸ਼ਾ ਹੈ, ਤੇ ਅੱਜ ਦਸ ਦਿਨ ਬਾਅਦ ਉਹੀ ਕੁਝ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਪੰਜ ਤੋਂ ਸੱਤ ਮੌਤ ਹੋ ਚੁੱਕੀਆਂ ਨੇ ਲੋ ਪਲੇਟਲੈਟਸ ਨਾਲ, ਤੇ ਉਹ ਉਹਦੇ ਸੰਬੰਧ ਚ ਅਸੀਂ ਅੱਜ ਅਸੀਂ ਮਿਲੇ ਸੀਗੇ, ਪਰ ਦੇਖਣ ਚ ਆਇਆ ਵੀ ਉਸ ਤੋਂ ਉਦੋਂ ਦੀ ਜਿਹੜੀ ਅਸੀਂ ਮੁੱਦਾ ਉਠਾਇਆ ਸੀ, ਉਹਦੇ ਨਾਲ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਇਹੀ ਕਹੂੰਗਾ ਵੀ ਜਿਹੜਾ ਸਾਡਾ ਸਿਸਟਮ ਹੈ ਹਸਪੀਟਲ ਦਾ, ਉਹ ਲਗਭਗ ਫੇਲ ਹੋਇਆ ਪਿਆ। ਅੱਠ ਡਾਕਟਰਾਂ 'ਚੋਂ ਇੱਕ ਡਾਕਟਰ ਡਿਊਟੀ ਤੇ ਹੈ, ਉਹਦੀ ਵੀ ਦੋ ਦਿਨ ਉੱਥੇ ਡੈਪੂਟੇਸ਼ਨ ਲਾਤੀ, ਮਤਲਬ ਡਾਕਟਰ ਵਧਾਉਣ ਦੀ ਬਜਾਏ ਇੱਕ ਹੋਰ ਘਟਾ ਦਿੱਤਾ ਗਿਆ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਵੀ ਇਹਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਜਿਹੜੇ ਲੋਕ ਤੜਫ ਰਹੇ ਨੇ ਇਸ ਟਾਈਮ, ਉਹਨਾਂ ਦਾ ਬਣਦਾ ਹੱਲ ਕਰ ਚ ਕੀਤਾ ਜਾ ਸਕੇ।
ਜਾਂ ਕੀ ਗੱਲ
ਫੋਗਿੰਗ ਵਗੈਰਾ ਇੱਦਾਂ ਹੀ ਜੀ, ਪਹਿਲਾਂ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਕਹਿ ਕੇ ਗਏ ਸੀ ਅਸੀਂ, ਕੋਈ ਉਹ ਤੋਂ ਬਾਅਦ 'ਚ ਕੋਈ ਅੱਜ ਆ ਕੇ ਫੋਗਿੰਗ ਕਰਨ ਲੱਗ ਗਏ ਜੀ।
ਜੀ
ਉਹ ਵੀ ਮਾੜਾ ਮੋਟਾ ਕੋਈ ਕਿਸੇ ਨੂੰ ਪਤਾ ਲੱਗ ਗਿਆ ਹੋਣਾ ਵੀ ਹਾਂ ਪੱਤਰਕਾਰਾਂ ਨੇ ਆਉਣਾ, ਐਮ ਐਲ ਏ ਸਾਹਿਬ ਨੇ ਆਉਣਾ, ਇਕਬਾਲ ਸਿੰਘ ਝੂੰਦਾ ਨੇ ਜੀ। ਉਹਦੇ ਕਰਕੇ ਅੱਜ ਕੋਈ ਮਾੜਾ ਮੋਟਾ ਇਹਨਾਂ ਨੇ ਕੀਤਾ ਜੀ ਇੱਕ ਨੰਬਰ ਵਾਰਡ 'ਚ ਆ ਕੇ, ਉਹ ਤੋਂ ਪਹਿਲਾਂ ਕੁਛ ਨਹੀਂ ਹੋਇਆ ਜੀ।
ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ ਉੱਥੇ ਤੁਹਾਡੇ?
ਹਾਂਜੀ, ਹੁਣ ਤੱਕ ਛੇ ਮੌਤਾਂ ਹੋ ਗਈਆਂ ਉੱਥੇ, ਇੱਕ ਕੱਲ੍ਹ
ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ?
ਹੋਰ ਮਰੀਜ਼ ਕਿੰਨੇ ਕੁ ਮਰੀਜ਼ ਨੇ ਜਿਹੜੇ ਪ੍ਰਭਾਵਿਤ ਨੇ ਇਸ ਬਿਮਾਰੀ?
ਹੋਈ ਹੈ ਜੀ ਮੌਤ। ਮਰੀਜ਼ ਘੱਟੋ ਘੱਟ ਸੌ ਮਰੀਜ਼ ਹੋਣਾ ਜੀ ਇਸ ਟਾਈਮ। ਇਹ ਹਰ ਇੱਕ ਘਰ 'ਚ ਘੱਟੋ ਘੱਟ ਚਾਰ ਪੰਜ ਮਰੀਜ਼ ਹੈਗੇ ਨੇ ਜੀ। ਹਾਂ ਜੀ।
ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪ੍ਰਧਾਨ ਜੀ, ਤੁਸੀਂ ਕਾਫੀ ਟਾਈਮ ਸਮੇਂ ਤੋਂ ਟੱਚ ਹੋ ਇਹਦੇ ਵਿੱਚ, ਕਿੰਨੀਆਂ ਮੌਤਾਂ ਕਿਵੇਂ ਹੋ ਚੁੱਕੀਆਂ ਨੇ, ਕੀ ਕਹੋਗੇ?
ਮੌਤਾਂ ਤੇ ਬਾਜੀ ਬਸਤੀ ਜਾਂ ਸ਼ਹੀਦ ਭਗਤ ਸਿੰਘ ਨਗਰ, ਉੱਥੇ ਤਾਂ ਹੀ ਹੋਏ ਨੇ ਪੰਜ। ਪਿੰਡ ਦੇ ਵਿੱਚ ਤਕਰੀਬਨ ਚਾਰ ਪੰਜ ਮੌਤਾਂ ਪਿੰਡ 'ਚ ਵੀ ਹੋ ਗਈਆਂ। ਅੱਜ ਦੋ ਮੌਤਾਂ ਹੋਰ ਹੋ ਗਈਆਂ ਡੇਂਗੂ ਨਾਲ ਜੀ। ਉਹਨਾਂ ਦੇ ਸੈੱਲ ਘਟੇ ਨੇ। ਇੱਕ ਬੀਬੀ ਹੈ ਅਤੇ ਇੱਕ ਸਾਡੇ ਰਾਜ ਮਿਸਤਰੀ ਸੀ, ਉਹਨਾਂ ਦੀ ਡੈਥ ਹੋ ਗਈ। ਅਤੇ ਬਹੁਤ ਵਧੀ ਜਾ ਰਿਹਾ ਕੰਮ ਜੀ ਦਿਨ ਪਰ ਦਿਨ।
ਇਲਾਜ ਮਿਲ ਰਿਹਾ ਉਹਨਾਂ ਨੂੰ ਜਿਹੜੇ?
ਹਾਂਜੀ, ਇਲਾਜ ਨਹੀਂ ਕਦੇ ਸਾਨੂੰ ਮਿਲਿਆ, ਉਹ ਉਹਦਾ ਪਟਿਆਲੇ 'ਚ ਸ਼ਾਇਦ ਲੈ ਕੇ ਗਏ ਉਹਨਾਂ ਨੂੰ ਜੀ, ਉਰੇ ਤਾਂ ਕੋਈ ਹੈ ਨਹੀਂ ਸੀ। ਅਤੇ ਅੱਜ ਐਸ ਐਮ ਓ ਮੈਡਮ ਨੂੰ ਮਿਲਿਆ ਜੀ ਅਸੀਂ, ਐਮ ਐਲ ਏ ਸਾਹਿਬ ਨਾਲ ਸੀ ਸਾਬਕਾ ਸਰਦਾਰ ਇਕਬਾਲ ਸਿੰਘ ਝੂੰਦਾ। ਉਹ ਕਹਿੰਦੇ ਨੇ ਵੀ ਅਸੀਂ ਉੱਤੇ ਗੱਲ ਕਰਦੇ ਹਾਂ, ਦੇਖੋ ਹੁਣ ਕੀ ਕਹਿੰਦੇ ਨੇ। ਅਤੇ ਦਿਨ ਪਰ ਦਿਨ ਵਧੀ ਜਾ ਰਿਹਾ। ਮੈਂ ਤਾਂ ਨਗਰ ਕੌਂਸਲ ਨੂੰ ਵੀ, ਅਸੀਂ ਮੌਜੂਦਾ ਐਮ ਸੀ ਵੀ ਹਾਂ, ਪਰ ਉੱਥੇ ਪ੍ਰਧਾਨ ਨੂੰ ਬੇਨਤੀ ਕਰਦੇ ਵੀ ਰੋਜ਼ ਹੀ ਰੋਜ਼ ਇੱਥੇ ਫੋਗਿੰਗ ਕੀਤੀ ਜਾਵੇ ਪਿੰਡ ਦੇ ਵਿੱਚ। ਕੀ ਗੱਲ ਆ, ਦੋ ਚਾਰ ਲੱਖ ਰੁਪਇਆ ਵੱਧ ਲੱਗ ਜੂ ਤਾਂ ਗੱਲ ਵੀ ਕੀ ਆ ਇਹ ਹੈਂ। ਅਤੇ ਰੋਜ਼ ਤਕਰੀਬਨ ਬੰਦੇ ਲਾ ਕੇ, ਹੋਰ ਕੰਮ ਛੱਡ ਕੇ ਰੋਜ਼ ਫੋਗਿੰਗ ਸਾਰੇ ਪਿੰਡ ਦੇ ਵਿੱਚ ਕੀਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਦੇਖੋ, ਵੈਸੇ ਤਾਂ ਸਾਡੀਆਂ ਸਾਰੀਆਂ ਟੀਮਸ ਲੱਗੀਆਂ ਹੋਈਆਂ, ਮਲਟੀਪਰਪਸ ਵਰਕਰ, ਅਸੀਂ ਫੋਗਿੰਗ ਕਰ ਆ ਰਹੇ ਹਾਂ ਲਗਾਤਾਰ। ਸਾਡੀ ਟੀਮਸ ਫੋਗਿੰਗ ਕਰ ਰਹੀਆਂ, ਡੋਰ ਟੂ ਡੋਰ ਸਰਵੇ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਕਿਵੇਂ ਆਪਣੇ ਸਾਰੇ ਮੱਛਰਦਾਨੀਆਂ ਦਾ ਯੂਜ਼ ਕਰਨ, ਪਾਣੀ ਖੜ੍ਹਦਾ ਨਾ ਰੱਖਣ। ਇਹ ਸਾਰੀਆਂ ਸਾਡੀਆਂ ਟੀਮਸ ਲਗਾਤਾਰ ਉੱਥੇ ਬਣੀਆਂ ਹੋਈਆਂ ਨੇ, ਲੋਕਾਂ ਨੂੰ ਜਾਗਰੂਕ ਵੀ ਕਰ ਰਹੀਆਂ ਨੇ, ਠੀਕ ਹੈ। ਉਸ ਤੋਂ ਇਲਾਵਾ ਸਾਡੇ ਕੋਲ ਥੋੜ੍ਹੀ ਮੈਨ ਪਾਵਰ ਦੀ ਸ਼ੋਰਟੇਜ ਆ। ਉਹ ਪਹਿਲਾਂ ਵੀ ਸਿਵਲ ਸਰਜਨ ਸਰ ਨੂੰ ਅਸੀਂ ਲਿਖ ਕੇ ਦੇ ਦੇ ਕੇ ਆਏ ਹਾਂ, ਉਦੋਂ ਵੀ ਉਹਨਾਂ ਨੇ ਇੱਕ ਡਾਕਟਰ ਡੈਪ ਡੈਪਿਊਟ ਕਰਤਾ ਸੀਗਾ। ਹੁਣ ਮੈਂ ਦੁਬਾਰਾ ਲਿਖਣ ਲੱਗੀ ਹਾਂ ਕਿ ਸਾਡੇ ਥੋੜ੍ਹੀ ਜਿਹੀ ਹੋਰ ਇੱਕ ਦੋ ਡਾਕਟਰ ਸਾਨੂੰ ਡੈਪੂਟੇਸ਼ਨ 'ਤੇ ਦੇ ਦਿੱਤੇ ਜਾਣ, ਐਟਲੀਸਟ ਜਿੰਨੀ ਦੇਰ ਤੱਕ ਇਹ ਫੀਵਰ ਜ਼ਿਆਦਾ ਆ ਰਿਹਾ। ਅਤੇ ਉਹ ਹੁਣੇ ਬਸ ਮੈਂ ਲੈਟਰ ਬਣਾਉਣ ਲੱਗੀ ਹਾਂ।
ਇਹ ਮੈਡਮ ਕੀ ਕੀ ਕਾਰਨ ਕੀ ਮੰਨਦੇ ਹੋ ਵੀ ਅਮਰਗੜ੍ਹ ਦਾ ਇੱਕ ਪਾਸਾ ਹੀ ਹੈ ਜਿਹੜਾ ਬਸਤੀ ਹੈ, ਵੀ ਉੱਥੇ ਇੰਨੇ ਪੇਸ਼ੈਂਟ ਧੜਾ ਧੜਾ ਆ ਰਹੇ ਨੇ, ਉਹਦਾ ਕਾਰਨ ਕੀ ਕੀ ਕੋਸ?
ਬਾਕੀ ਹਾਂਜੀ। ਦੇਖੋ, ਮੈਂ ਆਪ ਖੁਦ ਜਾ ਕੇ ਵਿਜ਼ਿਟ ਕਰਕੇ ਆਈ ਹਾਂ, ਪਰ ਉਹਨਾਂ ਦੇ ਫੀਵਰ ਜ਼ਰੂਰ ਹੈ, ਪਰ ਪ੍ਰੋਪਰ ਜਿਵੇਂ ਸੀ ਬੀ ਸੀ ਹੋਈ ਹੋਇਆ ਹੋਇਆ ਸਾਰਿਆਂ ਦਾ, ਉਹਨਾਂ ਦੀ ਹਜੇ ਕੋਈ ਡੇਂਗੀ ਸੀਰੋਲੋਜੀ ਨਹੀਂ ਹੋਈ। ਉਹਨਾਂ ਨੂੰ ਸਗੋਂ ਅਸੀਂ ਕਰਕੇ ਆਏ ਹਾਂ ਮੋਟੀਵੇਟ ਕਿ ਤੁਸੀਂ ਸਾਡੇ ਸਿਵਲ ਹੋਸਪਿਟਲ ਆਓ, ਇੱਕ ਵਾਰ ਆਪਾਂ ਸੀਰੋਲੋਜੀ ਕਰੀਏ, ਦੇਖੀਏ ਕਿ ਡੇਂਗੀ ਹੈ ਕਿ ਕੁਛ ਹੋਰ ਹੈ। ਇਹ ਉਹ ਹਜੇ ਸਾਰੇ ਉਹ ਪ੍ਰਾਈਵੇਟ ਹੀ ਵਿਜ਼ਿਟ ਕਰ ਰਹੇ ਆ।
ਡੈਥਾਂ ਹੋ ਚੁੱਕੀਆਂ ਨੇ, ਛੇ ਡੈਥਾਂ ਹੋ ਚੁੱਕੀਆਂ ਨੇ, ਦੋ ਅੱਜ ਹੋਈਆਂ, ਅੱਠ ਹੋ ਗਈਆਂ ਅੱਜ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਜਿਹੜੇ ਮੇਰੇ ਕੋਲ ਰਿਕਾਰਡ ਆ, ਦੇਖੋ ਜੀ, ਇੱਕ ਮਹਿੰਦਰ ਕੌਰ, ਇਹਨਾਂ ਦਾ ਹਾਰਟ ਅਟੈਕ ਨਾਲ ਡੈਥ ਹੋਈ ਆ, ਇਹ ਤੀਹ ਅਗਸਤ ਦੀ ਹੈ।
ਜੀ ਜੀ
ਅਤੇ ਇੱਕ ਨੂਰਾ ਦੇਵੀ, ਉਹਦੀ ਰਜਿੰਦਰਾ ਹੋਸਪਿਟਲ, ਉਹ ਐਸਥਮਾ ਦਾ ਪੇਸ਼ੈਂਟ ਸੀਗਾ, ਠੀਕ ਹੈ।
ਜੀ
ਅਤੇ ਸ਼ਿੰਦੋ ਜਿਹੜੀ ਸੀ ਉਹ ਡਾਇਬਟਿਕ ਹਾਈਪਰਟੈਂਸਿਵ ਸੀਗੀ, ਇਹ ਹੋਈ ਹੈ ਮੇਰੇ ਖਿਆਲ ਤਿੰਨ ਅਕਤੂਬਰ ਨੂੰ।
ਜੀ
ਇਹਨੂੰ ਅਸੀਂ ਫਟਾਫਟ ਰੈਫਰ ਕਰਤਾ ਸੀ ਮਲੇਰਕੋਟਲੇ।
ਜੀ ਜੀ
ਬਾਕੀ ਇੱਕ ਲੇਟਰ ਜਿਹੜੀ ਸੀਤੋ ਦੀ ਵੀ ਸੀਗੀ, ਇਹ ਵੀ ਬਰੋਡ ਡੈਡ ਹੀ ਆਏ ਸੀਗੇ।
ਜੀ
ਮਤਲਬ ਕੋਈ ਡੇਂਗੀ ਕਨਫਰਮਡ ਵਾਲਾ ਕੇਸ ਨਹੀਂ ਹੈ ਇਹਨਾਂ 'ਚੋਂ ਨਾ, ਜਿਹੜੇ ਚਾਰ ਪੰਜ ਹੈਗੇ।
ਡਾਕਟਰ ਸਾਹਿਬ, ਜੇ ਤੁਸੀਂ ਉਰੇ ਜਾ ਕੇ ਬਾਜ਼ਾਰ 'ਚ ਦੇਖੋ, ਤੁਸੀਂ ਦੇਖੋਗੇ ਕਿ ਮੈਡੀਕਲ ਸਟੋਰਾਂ ਵਾਲਿਆਂ ਦੇ ਵੀ ਲੋਕ ਕੁਰਸੀਆਂ ਤੇ ਬੈਠ-ਬੈਠ ਕੇ ਡਰਿਪ ਲਗਾ ਰਹੇ ਲਗਵਾ ਰਹੇ ਨੇ, ਹਨਾ?
ਹਾਂਜੀ। ਹਾਂਜੀ।
ਤੇ ਫਿਰ ਮਤਲਬ ਜੇ ਉਰੇ ਡਾਕਟਰਾਂ ਦੀ ਘਾਟ ਆ, ਸਟਾਫ ਦੀ ਘਾਟ ਆ, ਤਾਂ ਹੀ ਉਹ ਇਸ ਤਰ੍ਹਾਂ ਹੋ ਰਿਹਾ।
ਨਹੀਂ ਜੀ, ਦੇਖੋ, ਸਾਡੇ ਮਾਰਨਿੰਗ ਈਵਨਿੰਗ ਬਕਾਇਦਾ ਚੱਲ ਰਹੀਆਂ ਨੇ। ਸਾਡੇ ਕੋਲ ਬਹੁਤ ਹੋਣਹਾਰ ਡਾਕਟਰ ਗੁਰਵਿੰਦਰ ਹੈਗੇ ਆ, ਜੋ ਕਿ ਮਤਲਬ ਤੇਰ੍ਹਾਂ ਸੌ ਉਹਨਾਂ ਦੀ ਮੰਥ ਦੀ ਓ ਪੀ ਡੀ ਹੈ, ਜਦ ਕਿ ਟਾਰਗੇਟ ਛੇ ਸੌ ਦਾ, ਠੀਕ ਹੈ। ਮਤਲਬ ਬਹੁਤ ਸਾਰੇ ਪੇਸ਼ੈਂਟ ਟਰੀਟ ਵੀ ਹੋ ਰਹੇ ਨੇ, ਠੀਕ ਵੀ ਹੋ ਰਹੇ ਨੇ, ਪਰ ਹੁਣ ਜਿਹੜੇ ਆ ਹੀ ਨਹੀਂ ਰਹੇ, ਦੇਖੋ ਉਹ ਤਾਂ ਫਿਰ।
ਮੈਡਮ, ਜਿਹੜੇ ਰਾਤ ਨੂੰ ਆਉਂਦੇ, ਐਮਰਜੈਂਸੀ ਤਾਂ ਹੁੰਦੀ ਨਹੀਂ, ਡਾਕਟਰ ਹੁੰਦੇ ਨੇ।
ਰਾਤ ਦੀ ਪ੍ਰੋਬਲਮ ਹੈਗੀ ਹੈ ਜੀ, ਉਹਦੇ ਲਈ ਅਸੀਂ ਪਹਿਲਾਂ ਵੀ ਲਿਖ ਕੇ ਦਿੱਤਾ ਹੋਇਆ, ਹੁਣ ਮੈਂ ਦੁਬਾਰਾ ਲਿਖਣ ਲੱਗੀ ਹਾਂ। ਸਿਰਫ ਰਾਤ ਰਾਤ ਨੂੰ ਡਾਕਟਰ ਅਵੇਲੇਬਲ ਨਹੀਂ ਹੁੰਦਾ, ਕਿਉਂਕਿ ਸਾਡੇ ਕੋਲ ਐਟ ਪ੍ਰੈਜ਼ੈਂਟ ਇੱਕ ਹੀ ਡਾਕਟਰ ਆ, ਜੋ ਕਿ ਅਸੀਂ ਮਾਰਨਿੰਗ ਅਤੇ ਈਵਨਿੰਗ ਤੱਕ ਚਲਾਉਂਦੇ ਹਾਂ।
ਇਹ ਵੈਕੈਂਸੀ ਕਿੰਨੇ ਡਾਕਟਰਾਂ ਦੀ ਹੈ ਜੀ ਉਰੇ, ਪੋਸਟਾਂ ਕਿੰਨੀਆਂ?
ਇੱਥੇ ਸੱਤ ਡਾਕਟਰ ਦੀ ਵੈਕੈਂਸੀ ਆ, ਉਹਦੇ 'ਚੋਂ ਇੱਕ ਹੀ ਡਾਕਟਰ ਹੈ ਸਾਡੇ ਕੋਲ।
ਅਧਿਕਾਰ
ਰੀਸੈਂਟ ਤਿੰਨ ਤਿੰਨ ਡਾਕਟਰ ਸਾਡੇ ਇੱਕਦਮ ਚਲੇ ਗਏ, ਤਾਂ ਹੀ ਇੱਕਦਮ ਕ੍ਰਾਈਸਿਸ ਆ ਗਏ ਨੇ। ਤਿੰਨ ਡਾਕਟਰ ਪਿਛਲੇ ਮਹੀਨੇ ਦੀ ਗੱਲ ਆ ਜਦੋਂ ਤਿੰਨ ਡਾਕਟਰ ਦੀ ਟਰਾਂਸ
ਅਧਿਕਾਰ ਤੌਰ ਤੇ ਕਿੰਨੀਆਂ ਡੈਥਾਂ ਹੋ ਚੁੱਕੀਆਂ ਨੇ ਡੇਂਗੂ ਨਾਲ ਤੇ ਕਿੰਨੇ ਪੇਸ਼ੈਂਟ ਨੇ ਜਿਹੜੇ
ਡੈਥ ਕੋਈ ਨਹੀਂ ਹੋਈ ਜੀ, ਜੋ ਸਾਡੇ ਰਿਕਾਰਡ ਵਿੱਚ ਆ।
ਡੇਂਗੂ ਨਾਲ?
ਸਾਡੇ ਚਾਰ ਆਪਣੇ ਕੋਲ ਚੱਲ ਰਹੇ ਆ। ਦੇਖੋ, ਜਿਹੜੇ ਸਾਡੇ ਡੇਂਗੀ ਦਾ ਰਿਕਾਰਡ ਆ, ਉਹਦੇ 'ਚ ਚਾਰ ਪੇਸ਼ੈਂਟ ਹੈਗੇ ਆ ਡੇਂਗੀ ਦੇ।
ਚਾਰ।
ਹਾਂਜੀ, ਜਿਹੜੇ ਸਾਡੇ ਰਿਕਾਰਡ ਵਿੱਚ ਆ।
ਠੀਕ ਠੀਕ।
ਸੋ ਤੁਸੀਂ ਦੇਖਿਆ ਕਿ ਇੱਕ ਪਾਸੇ ਤਾਂ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਹੁਣ ਤੱਕ ਅਮਰਗੜ੍ਹ ਦੇ ਵਿੱਚ ਅੱਠ ਤੋਂ ਜ਼ਿਆਦਾ ਜਿਹੜਾ ਡੇਂਗੂ ਨਾਲ ਮੌਤਾਂ ਹੋ ਚੁੱਕੀਆਂ ਨੇ ਔਰ ਇੱਕ ਸੌ ਤੋਂ ਜ਼ਿਆਦਾ ਜਿਹੜੇ ਮਰੀਜ਼ ਨੇ ਉਹ ਇਲਾਜ ਕਰਾ ਰਹੇ ਨੇ ਵੱਖ-ਵੱਖ ਹਸਪਤਾਲਾਂ ਦੇ ਵਿੱਚ। ਸੋ ਦੂਜੇ ਪਾਸੇ ਜਦੋਂ ਆਪਾਂ ਐਸਐਮਓ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਜਿਹੜੇ ਕਹਿੰਦੇ ਨੇ ਕਿ ਅਧਿਕਾਰਤ ਤੌਰ ਤੇ ਸਾਡੇ ਕੋਲੇ ਮਹਿਜ ਚਾਰ ਜਿਹੜੇ ਡੇਂਗੂ ਦੇ ਮਰੀਜ਼ ਆਏ ਨੇ ਔਰ ਸਾਡੇ ਕੋਲੇ ਉਹਨਾਂ ਨੇ ਮਰਨ ਦੀ ਵੀ ਜਿਹੜੀ ਕਹੀ ਹੈ ਕਿ ਕੋਈ ਵੀ ਆ ਹੁਣ ਤੱਕ ਮਰੀਜ਼ ਆ ਜਿਹੜਾ ਨਹੀਂ ਮਰਿਆ ਡੇਂਗੂ ਦੇ ਨਾਲ। ਸੋ ਇੱਕ ਪਾਸੇ ਲੋਕਾਂ ਦਾ ਕਹਿਣਾ ਤੇ ਦੂਜੇ ਪਾਸੇ ਜਿਹੜਾ ਹੈਗਾ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ। ਸੋ ਹੁਣ ਇੱਥੇ ਇਹ ਜਿਹੜਾ ਨਿਰਣਾ ਕਰਨਾ ਉਹ ਔਖਾ ਹੋਇਆ ਹੋਇਆ ਕਿ ਲੋਕ ਸੱਚ ਬੋਲਦੇ ਨੇ ਜਾਂ ਸਿਹਤ ਵਿਭਾਗ ਦੇ ਅਧਿਕਾਰੀ ਸੱਚ ਬੋਲਦੇ ਨੇ। ਸੋ ਦੂਜੇ ਪਾਸੇ ਜਿਹੜੀ ਗੱਲ ਕਰੀਏ ਡਾਕਟਰਾਂ ਦੀ ਘਾਟ ਦੀ, ਮੁੱਢਲਾ ਸਿਹਤ ਕੇਂਦਰ ਅਮਰਗੜ੍ਹ ਦੇ ਵਿੱਚ ਜਿੱਥੇ ਆਪਾਂ ਖੜੇ ਆ, ਇੱਥੇ ਡਾਕਟਰਾਂ ਦੀ ਘਾਟ ਉਹਨਾਂ ਨੇ ਵੀ ਮੰਨਿਆ ਕਿ ਸੱਤ ਡਾਕਟਰਾਂ ਦੀਆਂ ਜਿਹੜੀਆਂ ਅਸਾਮੀਆਂ ਨੇ ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਇੱਥੇ ਸਿਰਫ ਦੋ ਡਾਕਟਰ ਨੇ। ਸੋ ਰਾਤ ਸਮੇਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਵੀ ਬਿਲਕੁਲ ਬੰਦ ਰਹਿੰਦੀਆਂ ਨੇ, ਉਹ ਖੁਦ ਉਹਨਾਂ ਨੇ ਐਸਐਮਓ ਸਾਹਿਬ ਨੇ ਮੰਨਿਆ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਜਿਹੜਾ ਹੈਗਾ ਇਸ ਜਿਹੜਾ ਹਸਪਤਾਲ ਦੀ, ਮੁੱਢਲਾ ਸਿਹਤ ਕੇਂਦਰ ਅਮਰਗੜ੍ਹ ਦੀ ਸਾਰ ਲਊਗੀ ਔਰ ਕਦੋਂ ਤੱਕ ਅਮਰਗੜ੍ਹ ਵਾਸੀਆਂ ਨੂੰ ਇੱਕ ਵਧੀਆ ਇਲਾਜ ਮਿਲੂਗਾ। ਕੈਮਰਾਮੈਨ ਬਤਨ ਦੇ ਨਾਲ DainikSavera ਲਈ ਅਮਰਗੜ੍ਹ ਤੋਂ ਸੁਖਵਿੰਦਰ ਸਿੰਘ ਅਟਵਾਲ।